ਇਹ ਪੇਂਟ ਵਾਲਾ ਸੂਟ, ਜਿਵੇਂ ਪਹਿਲਾਂ ਪਿੰਕ ਕਲਰ ਦਾ ਸੂਟ ਅਸੀਂ ਪੇਂਟ ਵਾਲਾ ਤਿਆਰ ਕੀਤਾ ਹੋਇਆ ਹੈ। ਇਹਦੇ ਵਿੱਚ ਅਸੀਂ ਡਬਲ ਸ਼ੇਡਡ ਕੰਮ ਕੀਤਾ ਹੋਇਆ ਹੈ ਪੇਂਟ ਦਾ। ਜਿਹੜਾ ਇਹ ਸੂਟ ਹੈ, ਇਹ ਸੂਟ ਦਾ ਅਸੀਂ ਫਰੰਟ ਹੀ ਤਿਆਰ ਕੀਤਾ ਹੋਇਆ, ਗਲਾ ਤਿਆਰ ਕੀਤਾ ਹੋਇਆ ਉੱਪਰੋਂ। ਇਹ ਦੇਖੋ, ਇਹ ਸੂਟ ਦਾ ਅਸੀਂ ਫਰੰਟ ਕੀਤੀ ਹੋਈ ਹੈ, ਫਰੰਟ ਤੇ ਇੱਕ ਵੱਡਾ ਫਲਾਵਰ ਪਾਇਆ ਹੋਇਆ ਹੈ। ਇਹ ਸੂਟ ਹੈ ਜਿਹੜਾ ਜਾਰਜਟ ਦੇ ਵਿੱਚ ਅਸੀਂ ਆਫ ਵਾਈਟ ਕਲਰ, ਅੱਜ ਕੱਲ੍ਹ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਆਫ ਵਾਈਟ ਕਲਰ ਮੰਗਦੀਆਂ ਨੇ, ਜਿਵੇਂ ਗਰਮੀ ਦੇ ਵਿੱਚ ਲਾਈਟ ਕਲਰ ਮੇਰੀਆਂ ਭੈਣਾਂ ਨੂੰ ਪਸੰਦ ਹੁੰਦੇ ਨੇ, ਉਹ ਆਫ ਵਾਈਟ ਕਲਰ ਦੀ ਬਹੁਤ ਮੰਗ ਕਰਦੀਆਂ ਨੇ। ਗਰਮੀਆਂ ਦੇ ਸੀਜ਼ਨ ਦੇ ਅਕੋਰਡਿੰਗ ਜਿਵੇਂ ਆਹ ਸੂਟ ਹੈ ਦੇਖੋ, ਜਾਰਜਟ 'ਚ ਮੇਰੀ ਭੈਣ ਨੇ ਤਿਆਰ ਕਰਵਾਇਆ, ਇਹ ਕੈਮਰਿਕ ਕਾਟਨ ਦੇ ਵਿੱਚ ਤਿਆਰ ਕਰਵਾਇਆ ਇਹ ਸੂਟ ਹੈ। ਅਗਲਾ ਸੂਟ ਹੈ ਆਪਾਂ ਸ਼ਿਮਰ ਦੇ ਵਿੱਚ ਤਿਆਰ ਕਰਵਾਇਆ ਹੋਇਆ। ਮੈਂ ਤੁਹਾਨੂੰ ਇਹਨਾਂ ਦਾ ਫਰੰਟ ਹੈ ਜਿਹੜਾ ਉਹ ਦਿਖਾ ਦਿੰਦੀ ਹਾਂ। ਸਿੰਪਲ ਤੇ ਸੋਬਰ ਜਿਹਾ ਸੂਟ ਬਹੁਤ ਸਾਰੀਆਂ ਸਾਰੀਆਂ ਮੇਰੀਆਂ ਭੈਣਾਂ ਪਸੰਦ ਕਰਦੀਆਂ ਨੇ ਵੀ ਸਾਨੂੰ ਐਵੇਂ ਦਾ ਸੂਟ ਚਾਹੀਦਾ, ਤਾਂ ਉਹ ਐਵੇਂ ਦਾ ਸੂਟ ਵੀ ਤਿਆਰ ਕਰਵਾ ਸਕਦੀਆਂ ਨੇ ਸਾਡੇ ਤੋਂ। ਸਾਡੇ ਕੋਲੇ ਇਕੱਲਾ ਪੇਂਟਿੰਗ ਦਾ ਕੰਮ ਨਹੀਂ ਹੈਗਾ, ਸਾਡੇ ਕੋਲੇ ਕਢਾਈ ਹੋ ਗਿਆ, ਜਰੀ ਦਾ ਕੰਮ ਹੋ ਗਿਆ, ਆਰੀ ਵਰਕ ਹੋ ਗਿਆ, ਕੋਈ ਵੀ ਬੁਟੀਕ ਨਾਲ ਰਿਲੇਟਡ ਕੋਈ ਵੀ ਵਰਕ ਹੋਵੇ, ਅਸੀਂ ਤੁਹਾਨੂੰ, ਤੁਸੀਂ ਸਾਨੂੰ ਭੇਜੋ ਇੱਕ ਵਾਰੀ, ਅਸੀਂ ਤੁਹਾਨੂੰ ਕਰਕੇ ਸੂਟ ਭੇਜਾਂਗੇ। ਤੁਹਾਡੇ ਕੋਲੇ ਵੀ ਫੋਨਾਂ ਦੇ ਵਿੱਚ ਬਹੁਤ ਸਾਰੇ ਸਕਰੀਨਸ਼ਾਟ ਸਾਂਭੇ ਪਏ ਹੋਣੇ, ਤੁਸੀਂ ਉਹਨਾਂ ਸਕਰੀਨਸ਼ਾਟਾਂ ਨੂੰ ਜੇਕਰ ਤੁਹਾਨੂੰ ਕੋਈ ਸੂਟ ਪਸੰਦ ਹੈ, ਉਹ ਚਾਹੇ ਪੇਂਟ ਨਾਲ ਰਿਲੇਟਡ ਹੋਵੇ, ਚਾਹੇ ਆਰੀ ਵਰਕ ਹੋਵੇ, ਚਾਹੇ ਜਰੀ ਵਰਕ ਹੋਵੇ, ਚਾਹੇ ਨੀਡਲ ਵਰਕ ਹੋਵੇ, ਤੁਸੀਂ ਉਹ ਸਾਨੂੰ ਭੇਜੋ। ਤੁਸੀਂ ਜਿਵੇਂ ਦਾ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਜੇਕਰ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਇਹ ਸੂਟ, ਤਾਂ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ, ਅਸੀਂ ਤੁਹਾਡੀ ਕਾਲ ਜਾਂ ਮੈਸੇਜ ਦਾ ਜਵਾਬ ਦੇਵਾਂਗੇ, ਤੁਹਾਨੂੰ ਰਿਪਲਾਈ ਕਰਾਂਗੇ, ਤੁਸੀਂ ਸਾਨੂੰ ਔਡਰ ਦੇ ਸਕਦੇ ਹੋ।
ਸਤਿ ਸ਼੍ਰੀ ਅਕਾਲ, ਮੈਂ ਸੁਖਮਨ Rkaan Fashion Designer Bareta ਤੋਂ। ਤੁਸੀਂ Rkaan Fashion Designer Sirlekh ਜ਼ਰੀਏ ਤੁਸੀਂ ਪਹਿਲਾਂ ਇਸ ਵੀਡੀਓ ਨੂੰ ਦੇਖਿਆ ਤਾਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਇਸ ਵੀਡੀਓ ਦੇ ਜ਼ਰੀਏ ਸਾਨੂੰ ਬਹੁਤ ਸਾਰੇ ਆਰਡਰ ਦਿੱਤੇ, ਅਸੀਂ ਉਹਨਾਂ ਦੇ ਪਾਰਸਲ ਤਿਆਰ ਕਰਕੇ ਭੇਜ ਵੀ ਰਹੇ ਹਾਂ। ਅਸੀਂ ਉਹ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਭੈਣਾਂ ਨੇ ਸਾਡੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਲਾਈਕ ਕੀਤਾ, ਸ਼ੇਅਰ ਕੀਤਾ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਨਵੀਂ ਵੀਡੀਓ ਸਾਡੀ ਪੇਂਟ ਵਾਲੇ ਸੂਟਾਂ ਦੇ ਨਾਲ ਰਿਲੇਟਡ ਹੈ। ਅੱਜ ਅਸੀਂ ਪੇਂਟ ਵਾਲੇ ਸੂਟ ਲੈ ਕੇ ਆਏ ਹਾਂ। ਤੁਹਾਨੂੰ ਅਸੀਂ ਪੇਂਟ ਵਾਲੇ ਸੂਟ ਇਕੱਲਾ ਇਕੱਲਾ ਦਿਖਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇਹ ਪੇਂਟ ਵਾਲਾ ਸੂਟ, ਜਿਵੇਂ ਪਹਿਲਾਂ ਪਿੰਕ ਕਲਰ ਦਾ ਸੂਟ ਅਸੀਂ ਪੇਂਟ ਵਾਲਾ ਤਿਆਰ ਕੀਤਾ ਹੋਇਆ ਹੈ। ਇਹਦੇ ਵਿੱਚ ਅਸੀਂ ਡਬਲ ਸ਼ੇਡਡ ਕੰਮ ਕੀਤਾ ਹੋਇਆ ਹੈ ਪੇਂਟ ਦਾ। ਦੇਖੋ ਤੁਸੀਂ, ਮੈਂ ਤੁਹਾਨੂੰ ਇਹ ਸੂਟ ਸਾਰਾ ਖੋਲ ਕੇ ਦਿਖਾ ਦਿੰਦੀ ਹਾਂ। ਇਹਦੇ ਵਿੱਚ ਅਸੀਂ ਜਿਹੜਾ ਪੇਂਟ ਦਾ ਕੰਮ ਕੀਤਾ ਹੋਇਆ ਹੈ, ਡਬਲ ਸ਼ੇਡਡ ਕੀਤਾ ਹੋਇਆ ਹੈ, ਫਲਾਵਰ ਪਾਏ ਹੋਏ ਨੇ। ਇਸ ਤਰ੍ਹਾਂ ਅਸੀਂ ਇਹ ਸੂਟ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ। ਇਹਦਾ ਅਸੀਂ ਫਰੰਟ ਤਿਆਰ ਕੀਤਾ ਹੋਇਆ ਇਹ ਸੂਟ ਦਾ। ਜਿਵੇਂ ਬਹੁਤ ਸਾਰੀਆਂ ਭੈਣਾਂ ਨੂੰ ਫਰੰਟ, ਕਈਆਂ ਕਈ ਮੇਰੀਆਂ ਭੈਣਾਂ ਨੂੰ ਸਲਵਾਰ ਦੇ ਪੌਂਚੇ ਜਾਂ ਬਾਜੂ ਚਾਹੀਦੀਆਂ ਹੋਣ ਤਾਂ ਉਹ ਇਸ ਤਰ੍ਹਾਂ ਉਹ ਇਸ ਤਰੀਕੇ ਨਾਲ ਵੀ ਪੇਂਟ ਕਰਵਾ ਸਕਦੀਆਂ ਨੇ। ਇੱਕ ਅਸੀਂ ਇਹਦੇ ਵਿੱਚ ਦੁਪੱਟਾ ਤਿਆਰ ਕੀਤਾ ਹੋਇਆ, ਦੁਪੱਟੇ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਫਲਾਵਰ ਪਾਏ ਹੋਏ ਨੇ। ਆਹ ਦੇਖੋ, ਇਹ ਸਾਰਾ ਦੁਪੱਟਾ ਹੈ ਜਿਹੜਾ ਅਸੀਂ ਇਸ ਤਰੀਕੇ ਦੇ ਨਾਲ ਰੈਡੀ ਕੀਤਾ ਹੋਇਆ। ਇਹ ਵੀ ਸਾਨੂੰ ਕਿਸੇ ਮੇਰੀ ਭੈਣ ਦਾ ਆਰਡਰ ਆਇਆ ਸੀ, ਅਸੀਂ ਉਸ ਆਰਡਰ ਤੇ ਇਹ ਸੂਟ ਹੈ ਜਿਹੜਾ ਤਿਆਰ ਕੀਤਾ ਹੋਇਆ। ਜਿਵੇਂ ਮੇਰੀਆਂ ਭੈਣਾਂ ਨੂੰ ਹੋਰ ਕਲਰ, ਜਿਵੇਂ ਪਿੰਕ ਨਹੀਂ ਪਸੰਦ ਹੁੰਦਾ ਹੈਗਾ, ਕੋਈ ਹੋਰ ਕਲਰ ਪਸੰਦ ਹੁੰਦਾ, ਤਾਂ ਉਹ ਇਸ ਡਿਜ਼ਾਈਨ ਨੂੰ ਹੈ ਜਿਹੜਾ ਹੋਰ ਕਿਸੇ ਕਲਰ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੈ। ਇਹ ਮੇਰੀ ਭੈਣ ਦਾ ਕਿਸੇ ਦਾ ਆਰਡਰ ਆਇਆ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਸਾਨੂੰ ਪਿੰਕ ਕਲਰ ਹੀ ਚਾਹੀਦਾ, ਅਸੀਂ ਇਸ ਕਰਕੇ ਇਸ ਸੂਟ ਨੂੰ ਪਿੰਕ ਕਲਰ ਦੇ ਵਿੱਚ ਹੀ ਤਿਆਰ ਕੀਤਾ। ਇਹ ਦੇਖੋ ਜੀ, ਇਹ ਤੁਸੀਂ ਸਾਨੂੰ ਸੂਟ ਜੇਕਰ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਇਹ ਸੂਟ, ਤਾਂ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਡੀ ਕਾਲ ਜਾਂ ਮੈਸੇਜ ਦਾ ਜਵਾਬ ਦੇਵਾਂਗੇ, ਤੁਹਾਨੂੰ ਰਿਪਲਾਈ ਕਰਾਂਗੇ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਹੁਣ ਆਪਾਂ ਸੈਕਿੰਡ ਸੂਟ ਦੀ ਗੱਲ ਕਰਦੇ ਹਾਂ। ਸੈਕਿੰਡ ਸੂਟ ਆਪਣਾ ਇਹ ਹੈ, ਜਿਹੜਾ ਇਹ ਸੂਟ ਹੈ, ਇਹ ਸੂਟ ਦਾ ਅਸੀਂ ਫਰੰਟ ਹੀ ਤਿਆਰ ਕੀਤਾ ਹੋਇਆ, ਗਲਾ ਤਿਆਰ ਕੀਤਾ ਹੋਇਆ ਉੱਪਰੋਂ। ਇਹ ਦੇਖੋ, ਇਹ ਸੂਟ ਦਾ ਅਸੀਂ ਗਲਾ ਤਿਆਰ ਕੀਤਾ ਹੈ। ਇਹ ਸਲਵਾਰ ਦੇ ਪੌਂਚੇ ਤਿਆਰ ਕੀਤੇ ਹੋਏ ਨੇ ਦੋਨੇ ਸਾਈਡ।
ਆ ਦੇਖੋ, ਇਹ ਇਹਦੀਆਂ ਬਾਜੂ ਤਿਆਰ ਕੀਤੀਆਂ ਹੋਈਆਂ ਨੇ। ਇਸ ਦੇ ਨਾਲ ਅਸੀਂ ਕੋਟਾ ਡੋਰੀਆ ਦਾ ਦੁਪੱਟਾ ਟਾਈ ਡਾਈ ਕਰਵਾ ਕੇ ਤਿਆਰ ਕੀਤਾ ਹੋਇਆ ਹੈ। ਇਸ ਦੇ ਨਾਲ ਅਸੀਂ ਕੋਟਾ ਡੋਰੀਆ ਦਾ ਦੁਪੱਟਾ ਟਾਈ ਡਾਈ ਕਰਵਾ ਕੇ ਤਿਆਰ ਕੀਤਾ ਹੋਇਆ ਹੈ। ਇਹ ਮੇਰੀ ਭੈਣ ਨੇ ਇਹ ਵੀ ਸਾਨੂੰ ਆਰਡਰ ਤੇ ਤਿਆਰ ਕਰਵਾਇਆ ਸੂਟ, ਅਸੀਂ ਉਹਨਾਂ ਨੂੰ ਤਿਆਰ ਕਰਕੇ ਭੇਜ ਰਹੇ ਹਾਂ ਇਹ ਸੂਟ। ਉਹਨਾਂ ਨੇ ਵੀ ਪਰਪਲ ਕਲਰ ਦੀ ਮੰਗ ਕੀਤੀ ਸੀ। ਇਹਦੇ ਵਿੱਚ ਵੀ ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਇਸ ਡਿਜ਼ਾਈਨ ਨੂੰ ਤਿਆਰ ਕਰਾਉਣਾ ਚਾਹੁੰਦੀਆਂ ਨੇ, ਤਾਂ ਉਹ ਸਾਨੂੰ ਮੈਸੇਜ ਜਾਂ ਕਾਲ ਕਰ ਸਕਦੀਆਂ ਨੇ, ਅਸੀਂ ਉਹਨਾਂ ਦਾ ਸੂਟ ਤਿਆਰ ਕਰਕੇ ਭੇਜਾਂਗੇ। ਇਹ ਸੂਟ ਦੇ ਨਾਲ ਤੁਸੀਂ ਹੋਰ ਜਿਵੇਂ ਕੋਟਾ ਡੋਰੀਆ, ਮਸ਼ਲੀਨ, ਕੋਈ ਵੀ ਫੈਬਰਿਕ ਦਾ ਕੱਪੜਾ ਜਾਂ ਦੁਪੱਟਾ ਲੈ ਸਕਦੇ ਹੋ, ਟਾਈ ਡਾਈ ਕਰਵਾ ਸਕਦੇ ਹੋ। ਜੇ ਟਾਈ ਡਾਈ ਨਹੀਂ ਕਰਵਾਉਣਾ ਹੈਗਾ, ਪੇਂਟ ਕਰਵਾਉਣਾ ਇਕੱਲਾ, ਪੇਂਟ ਕਰਵਾ ਸਕਦੇ ਹੋ ਰੰਗਵਾ ਕੇ। ਜੇ ਤੁਸੀਂ ਦੁਪੱਟੇ ਤੋਂ ਬਿਨਾਂ ਵੀ ਸੂਟ ਲੈਣਾ ਤਾਂ ਅਸੀਂ ਦੁਪੱਟੇ ਤੋਂ ਬਿਨਾਂ ਵੀ ਸੂਟ ਹੈ ਜਿਹੜਾ ਤਿਆਰ ਕਰਕੇ ਦੇ ਸਕਦੇ ਹਾਂ। ਤਾਂ ਤੁਸੀਂ ਸਾਨੂੰ ਕਾਲ ਜਾਂ ਮੈਸੇਜ ਕਰਕੇ ਦੱਸ ਸਕਦੇ ਹੋ। ਹੁਣ ਅਸੀਂ ਤੀਸਰੇ ਸੂਟ ਦੀ ਗੱਲ ਕਰਦੇ ਹਾਂ। ਜਿਵੇਂ ਇਹ ਸੂਟ ਹੈ, ਇਹ ਸੂਟ ਦਾ ਅਸੀਂ ਫਰੰਟ ਕੀਤੀ ਹੋਈ ਹੈ, ਫਰੰਟ ਤੇ ਇੱਕ ਵੱਡਾ ਫਲਾਵਰ ਪਾਇਆ ਹੋਇਆ ਹੈ। ਇਹ ਸੂਟ ਹੈ ਜਿਹੜਾ ਜਾਰਜਟ ਦੇ ਵਿੱਚ ਅਸੀਂ ਆਫ ਵਾਈਟ ਕਲਰ, ਅੱਜ ਕੱਲ੍ਹ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਆਫ ਵਾਈਟ ਕਲਰ ਮੰਗਦੀਆਂ ਨੇ, ਜਿਵੇਂ ਗਰਮੀ ਦੇ ਵਿੱਚ ਲਾਈਟ ਕਲਰ ਮੇਰੀਆਂ ਭੈਣਾਂ ਨੂੰ ਪਸੰਦ ਹੁੰਦੇ ਨੇ, ਉਹ ਆਫ ਵਾਈਟ ਕਲਰ ਦੀ ਬਹੁਤ ਮੰਗ ਕਰਦੀਆਂ ਨੇ। ਇਸ ਕਰਕੇ ਅਸੀਂ ਇਹ ਵੀ ਸੂਟ ਹੈ ਜਿਹੜਾ ਆਫ ਵਾਈਟ ਕਲਰ ਦੇ ਵਿੱਚ ਤਿਆਰ ਕੀਤਾ ਹੋਇਆ ਹੈ। ਇਹਦਾ ਅਸੀਂ ਦੁਪੱਟਾ ਤਿਆਰ ਕੀਤਾ ਹੋਇਆ ਹੈ ਨਾਲ। ਇਹਦਾ ਮੈਂ ਤੁਹਾਨੂੰ ਫਰੰਟ ਸਾਰਾ ਦਿਖਾ ਦਿੰਨੀ ਆ। ਇਸ ਤਰ੍ਹਾਂ ਅਸੀਂ ਫਰੰਟ ਹੈ ਜਿਹੜਾ ਤਿਆਰ ਕੀਤਾ ਹੋਇਆ ਇਹਦਾ। ਤੁਸੀਂ ਦੇਖੋ ਸੂਟ ਕਿੰਨਾ ਸੋਹਣਾ ਲੱਗ ਰਿਹਾ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ ਜਿਵੇਂ ਆਫ ਵਾਈਟ ਕਲਰ ਪਸੰਦ ਹੁੰਦਾ ਤਾਂ ਉਹ ਸਾਨੂੰ ਇਸ ਤਰ੍ਹਾਂ ਦਾ ਕਲਰ ਜਾਂ ਕੰਬੀਨੇਸ਼ਨ ਤਿਆਰ ਕਰਵਾ ਸਕਦੀਆਂ ਨੇ। ਜਾਂ ਕਿਸੇ ਮੇਰੀ ਭੈਣ ਨੇ ਕਿਸੇ ਹੋਰ ਕਲਰ ਦੇ ਵਿੱਚ ਇਹ ਸੂਟ ਤਿਆਰ ਕਰਵਾਉਣਾ ਹੋਵੇ ਤਾਂ ਉਹ ਹੋਰ ਕਲਰ ਦੇ ਵਿੱਚ ਵੀ ਇਹ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੀਆਂ ਨੇ। ਇਹ ਵੀ ਆਪਾਂ ਨੇ ਸੂਟ ਹੈ ਪੇਂਟ ਕੀਤਾ ਹੋਇਆ। ਇਹ ਦੇਖੋ, ਆਪਾਂ ਨੇ ਇਹ ਕਲਰ ਪਾਏ ਹੋਏ ਨੇ ਸੂਟ ਦੇ ਵਿੱਚ। ਇਹਦੇ ਤੁਸੀਂ ਜੇਕਰ ਜਿਵੇਂ ਮੇਰੀਆਂ ਭੈਣਾਂ ਚਾਹੁੰਦੀਆਂ ਹੁੰਦੀਆਂ ਨੇ ਵੀ ਅਸੀਂ ਪੌਂਚੇ ਵੀ ਕਰਵਾਉਣੇ ਆ, ਇਸ ਤਰ੍ਹਾਂ ਪੌਂਚੇ ਤੇ ਵਰਕ ਪੇਂਟ ਕਰਵਾ ਸਕਦੇ ਹੋ। ਜੇ ਬਾਜੂ ਤੇ ਪੇਂਟ ਕਰਵਾਉਣਾ ਤਾਂ ਬਾਜੂ ਤੇ ਵੀ ਪੇਂਟ ਕਰਵਾ ਸਕਦੇ ਹੋ। ਆਪਾਂ ਬਾਜੂ ਤੇ ਵੀ ਪੇਂਟ ਕਰਕੇ ਦੇ ਸਕਦੇ ਹਾਂ। ਉਹ ਤੁਹਾਡੀ ਚੁਆਇਸ ਹੋਊਗੀ, ਤੁਸੀਂ ਜਿਹੜਾ ਵੀ ਕਲਰ ਪਸੰਦ ਕਰਦੇ ਹੋ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ, ਮੈਸੇਜ ਕਰ ਸਕਦੇ ਹੋ ਜਾਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਵੀ ਸਾਨੂੰ ਇਹ ਇਸ ਤਰ੍ਹਾਂ ਦਾ ਸੂਟ ਪਸੰਦ ਹੈ, ਤੁਸੀਂ ਸਾਨੂੰ ਐਵੇਂ ਦਾ ਤਿਆਰ ਕਰਕੇ ਭੇਜੋ। ਜੇਕਰ ਤੁਹਾਡੇ ਕੋਲੇ ਕੋਈ ਵੀ ਡਿਜ਼ਾਈਨ ਹੋਵੇ, ਤੁਸੀਂ ਆਪਣੀ ਆਪਣੀ ਭੈਣਾਂ ਦੀ ਆਦਤ ਹੁੰਦੀ ਹੈ ਵੀ ਆਪਾਂ ਆਪਾਂ ਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ ਤਾਂ ਆਪਾਂ ਫੋਨ ਦੇ ਵਿੱਚ ਸਕਰੀਨਸ਼ਾਟ ਮਾਰ ਕੇ ਰੱਖ ਲੈਂਦੇ ਹਾਂ। ਜੇਕਰ ਤੁਹਾਡੇ ਕੋਲ ਕੋਈ ਵੀ ਡਿਜ਼ਾਈਨ ਸਕਰੀਨਸ਼ਾਟ ਮਾਰਿਆ ਹੋਇਆ ਹੈ, ਤੁਸੀਂ ਫੋਨ ਦੇ ਵਿੱਚ ਰੱਖਿਆ ਹੋਇਆ ਹੈ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ WhatsApp ਜ਼ਰੀਏ ਭੇਜ ਸਕਦੇ ਹੋ। ਅਸੀਂ ਉਵੇਂ ਦਾ ਸੂਟ ਵੀ ਤਿਆਰ ਕਰਕੇ ਤੁਹਾਨੂੰ ਭੇਜ ਸਕਦੇ ਹਾਂ। ਤੁਸੀਂ ਜੇਕਰ ਸੂਟ ਜਿਵੇਂ ਸੂਟ ਪਲੱਸ ਫੈਬਰਿਕ, ਜਿਹੜਾ ਫੈਬਰਿਕ ਹੁੰਦਾ ਹੈ, ਦੁਪੱਟਾ ਹੁੰਦਾ ਹੈ, ਜੇਕਰ ਤੁਸੀਂ ਆਪ ਖੁਦ ਭੇਜਣਾ ਸਾਨੂੰ, ਪੇਂਟ ਕਰਵਾਉਣਾ ਇਕੱਲਾ, ਤਾਂ ਤੁਸੀਂ ਪਾਰਸਲ ਰਾਹੀਂ ਜਾਂ ਕੋਈ ਮੇਰੀ ਨੇੜੇ ਦੀ ਭੈਣ ਹੈ ਤਾਂ ਸਾਨੂੰ ਵਿਜਿਟ ਕਰਕੇ ਇੱਥੇ ਫੜਾ ਸਕਦੀ ਹੈ, ਤਾਂ ਉਹਦਾ ਵੀ ਅਸੀਂ ਪੇਂਟ ਕਰਕੇ ਦੇ ਸਕਦੇ ਹਾਂ। ਜਾਂ ਫਿਰ ਬਹੁਤ ਸਾਰੀਆਂ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ ਹੈਗਾ ਇੰਨਾ ਵੀ ਅਸੀਂ ਬਾਜ਼ਾਰ ਜਾਈਏ, ਕੱਪੜਾ ਲੈ ਕੇ ਆਈਏ ਅਤੇ ਫਿਰ ਟਾਈ ਡਾਈ ਕਰਵਾਈਏ, ਸਾਡੇ ਕੋਲ ਟਾਈਮ ਨਹੀਂ ਹੈਗਾ ਇੰਨਾ, ਤਾਂ ਉਹ ਮੇਰੀਆਂ ਭੈਣਾਂ ਸਾਨੂੰ ਸਿਰਫ ਕਾਲ ਜਾਂ ਮੈਸੇਜ ਜ਼ਰੀਏ ਸਾਨੂੰ ਇਹ ਦੱਸ ਸਕਦੀਆਂ ਨੇ ਵੀ ਉਹਨਾਂ ਨੂੰ ਕਿਹੜੇ ਕਲਰ ਦਾ ਸੂਟ ਪਸੰਦ ਹੈ, ਕਿਹੜੇ ਕੱਪੜੇ ਜਾਂ ਫੈਬਰਿਕ ਦੇ ਵਿੱਚ ਪਸੰਦ ਹੈ, ਤਾਂ ਅਸੀਂ ਉਹਨਾਂ ਨੂੰ ਖੁਦ ਆਪਣੇ ਹੱਥੀਂ ਪੇਂਟ ਕਰਕੇ ਸੂਟ ਦੇਵਾਂਗੇ। ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਇਹ ਮੈਸੇਜ ਵੀ ਆਉਂਦੇ ਨੇ, ਜਿਵੇਂ ਪਹਿਲਾਂ ਅਸੀਂ ਵੀਡੀਓ ਪਾਈ ਸੀ, ਉਹਦੇ ਵਿੱਚ ਇਹ ਮੈਸੇਜ ਆਇਆ ਸੀ, ਕਹਿੰਦੇ ਵੀ ਮਤਲਬ ਜਿਹੜਾ ਤੁਸੀਂ ਸੂਟ ਹੈ ਜਿਹੜਾ ਵੀ ਕਿਹੜੇ ਕਿਹੜੇ ਕੱਪੜੇ 'ਚ ਤਿਆਰ ਕਰ ਸਕਦੇ ਹੋ। ਉਹ ਤੁਸੀਂ ਹੁਣ ਜਿਵੇਂ ਗਰਮੀਆਂ ਦਾ ਸੀਜ਼ਨ ਚੱਲਿਆ ਹੋਇਆ ਹੈ, ਗਰਮੀਆਂ ਦੇ ਸੀਜ਼ਨ ਦੇ ਅਕੋਰਡਿੰਗ ਜਿਵੇਂ ਆਹ ਸੂਟ ਹੈ ਦੇਖੋ, ਜੋਰਜੱਟ 'ਚ ਮੇਰੀ ਭੈਣ ਨੇ ਤਿਆਰ ਕਰਵਾਇਆ, ਇਹ ਕੈਮਰਿਕ ਕਾਟਨ ਦੇ ਵਿੱਚ ਤਿਆਰ ਕਰਵਾਇਆ ਇਹ ਸੂਟ ਹੈ। ਆਹ ਸੂਟ ਹੈ ਦੇਖੋ, ਇਹ ਕੈਮਰਿਕ ਕਾਟਨ ਦੇ ਵਿੱਚ ਤਿਆਰ ਕਰਵਾਇਆ। ਜਿਵੇਂ ਇਹ ਪ੍ਰਿੰਸ ਕਾਟਨ ਹੈ, ਉਹਦੇ ਵਿੱਚ ਤਿਆਰ ਕਰਵਾਇਆ ਸੂਟ। ਇਹ ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ, ਜੋਰਜੱਟ ਹੋ ਗਿਆ, ਸ਼ਿਮਰ ਹੋ ਗਿਆ, ਕੈਮਰਿਕ ਕਾਟਨ ਹੋ ਗਿਆ, ਹੋਰ ਜਿਵੇਂ ਦੁਪੱਟੇ ਨੇ, ਕੋਟਾ ਡੋਰੀਆ ਦਾ ਹੋ ਗਿਆ, ਮਸ਼ਲੀਨ ਦਾ ਹੋ ਗਿਆ, ਜ਼ਿਆਦਾਤਰ ਇਹ ਦੁਪੱਟੇ ਚੱਲ ਰਹੇ ਨੇ ਅੱਜ, ਇਹਨਾਂ ਤੇ ਵੀ ਤੁਸੀਂ ਪੇਂਟ ਹੈ ਕਰਵਾ ਸਕਦੇ ਹੋ। ਹੁਣ ਆਪਾਂ ਅਗਲੇ ਸੂਟ ਦੀ ਗੱਲ ਕਰਦੇ ਹਾਂ। ਅਗਲਾ ਸੂਟ ਹੈ ਜਿਹੜਾ, ਅਗਲਾ ਸੂਟ ਹੈ ਆਪਾਂ ਸ਼ਿਮਰ ਦੇ ਵਿੱਚ ਤਿਆਰ ਕਰਵਾਇਆ ਹੋਇਆ। ਮੈਂ ਤੁਹਾਨੂੰ ਇਹਨਾਂ ਦਾ ਫਰੰਟ ਹੈ ਜਿਹੜਾ ਉਹ ਦਿਖਾ ਦਿੰਦੀ ਹਾਂ। ਇਹ ਦੇਖੋ, ਆਪਾਂ ਨੇ ਇਹਨਾਂ ਦਾ ਇਹਦਾ ਫਰੰਟ ਹੈ ਜਿਹੜਾ ਇਸ ਤਰ੍ਹਾਂ ਤਿਆਰ ਕਰਵਾਇਆ ਹੋਇਆ। ਦੇਖੋ, ਇਹ ਫਰੰਟ ਕੀਤਾ ਹੋਇਆ ਆਪਾਂ ਨੇ ਤਿਆਰ, ਨਿੱਕੇ ਨਿੱਕੇ ਫਲਾਵਰ ਜੇ ਪਾਏ ਹੋਏ ਨੇ। ਇਹ ਮੇਰੀ ਕਿਸੇ ਭੈਣ ਨੂੰ ਇਹ ਡਿਜ਼ਾਈਨ ਪਸੰਦ ਸੀ, ਉਹਨੇ ਇਸ ਤਰੀਕੇ ਦੇ ਨਾਲ ਤਿਆਰ ਕਰਵਾਇਆ ਹੋਇਆ। ਦੇਖੋ, ਇਸ ਤਰ੍ਹਾਂ ਤਿਆਰ ਕੀਤਾ ਹੋਇਆ ਆਪਾਂ ਨੇ। ਸਿੰਪਲ ਤੇ ਸੋਬਰ ਜਿਹਾ ਸੂਟ ਬਹੁਤ ਸਾਰੀਆਂ ਸਾਰੀਆਂ ਮੇਰੀਆਂ ਭੈਣਾਂ ਪਸੰਦ ਕਰਦੀਆਂ ਨੇ ਵੀ ਸਾਨੂੰ ਐਵੇਂ ਦਾ ਸੂਟ ਚਾਹੀਦਾ, ਤਾਂ ਉਹ ਐਵੇਂ ਦਾ ਸੂਟ ਵੀ ਤਿਆਰ ਕਰਵਾ ਸਕਦੀਆਂ ਨੇ ਸਾਡੇ ਤੋਂ। ਇਸ ਤਰ੍ਹਾਂ ਆਪਾਂ ਨੇ ਦੇਖੋ ਇਹਦੇ ਨਾਲ ਆਪਾਂ ਇਹ ਦੁਪੱਟਾ ਹੈ ਜਿਹੜਾ ਰੈਡੀ ਕਰਵਾਇਆ। ਇਹ ਦੁਪੱਟਾ ਹੈ, ਇਹ ਦੁਪੱਟਾ ਆਪਾਂ ਇਹਦੇ ਨਾਲ ਰੈਡੀ ਕਰਵਾਇਆ।
ਆਹ ਦੇਖੋ, ਇਹਦੇ ਨਾਲ ਇਹ ਦੁਪੱਟਾ ਆਪਾਂ ਨੇ ਰੈਡੀ ਕਰਵਾ ਕੇ ਦਿੱਤਾ ਹੈ। ਜੇ ਕਿਸੇ ਮੇਰੀ ਭੈਣ ਨੇ ਇੱਕ ਕਲਰ ਦਾ ਦੁਪੱਟਾ ਵੀ ਕਰਵਾਉਣਾ ਹੋਵੇ ਤਾਂ ਇੱਕ ਕਲਰ ਦਾ ਵੀ ਕਰਵਾ ਸਕਦਾ ਹੈ, ਟਾਈ ਡਾਈ ਦਾ ਵੀ ਕਰਵਾ ਸਕਦਾ ਹੈ। ਜਿਵੇਂ ਅੱਜ ਕੱਲ੍ਹ ਟਾਈ ਡਾਈ ਵਾਲੇ ਸੂਟ ਵੀ ਚੱਲੇ ਹੋਏ ਨੇ, ਟਾਈ ਡਾਈ ਨਾਲ ਦੁਪੱਟਾ ਵੀ ਰੈਡੀ ਕਰਵਾ ਸਕਦਾ ਹੈ। ਆਪਾਂ ਜੇਕਰ ਕਿਸੇ ਮੇਰੀ ਭੈਣ ਨੂੰ ਟਾਈ ਡਾਈ ਨਾਲ ਰਿਲੇਟਡ ਸੂਟ ਚਾਹੀਦਾ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ ਵੀ ਸਾਨੂੰ ਇਹ ਕਲਰ ਦਾ ਸੂਟ ਤਿਆਰ ਕਰਕੇ ਭੇਜ ਸਕਦੇ ਹੋ। ਅਸੀਂ ਫੈਬਰਿਕ ਪਲੱਸ ਦੁਪੱਟਾ ਤੁਹਾਨੂੰ ਖੁਦ ਤਿਆਰ ਕਰਕੇ ਦੇਵਾਂਗੇ। ਹੁਣ ਅਸੀਂ ਅਗਲੇ ਸੂਟ ਦੀ ਗੱਲ ਕਰਦੇ ਹਾਂ ਤੁਹਾਡੇ ਸਾਹਮਣੇ। ਜਿਵੇਂ ਦੇਖੋ ਇਹ ਸੂਟ ਹੈ, ਇਹ ਸੂਟ ਆਪਾਂ ਨੇ ਜਿਹੜਾ ਇਹ ਇਸ ਤਰੀਕੇ ਨਾਲ ਤਿਆਰ ਕਰਵਾਇਆ ਹੋਇਆ ਹੈ। ਮੈਂ ਇਹ ਵੀ ਖੋਲ ਲਾਨੀ ਹਾਂ ਸੂਟ। ਇਹਦਾ ਆਪਾਂ ਗਲੇ ਦਾ ਵਰਕ, ਗਲੇ ਦਾ ਪੇਂਟ ਕੀਤਾ ਹੋਇਆ ਹੈ, ਘੇਰਾ ਕੀਤਾ ਹੋਇਆ ਹੈ, ਇਹਦੀਆਂ ਆਪਾਂ ਨੇ ਬਾਜੂ ਕੀਤੀਆਂ ਹੋਈਆਂ ਨੇ। ਠੀਕ ਹੈ ਜੀ, ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾ ਦਾਂਗੀ ਇਹ ਸੂਟ। ਇਸ ਤਰੀਕੇ ਦੇ ਨਾਲ ਆਪਾਂ ਇਹ ਸੂਟ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ। ਇਹ ਸਾਨੂੰ ਜਿਹੜੇ ਆਰਡਰ ਆਏ ਸੀ, Sirlekh ਜਰੀਏ ਅਸੀਂ ਵੀਡੀਓ ਪਾਈ ਸੀ, ਅਸੀਂ ਉਸ ਜਰੀਏ ਜਿਹੜੇ ਸਾਨੂੰ ਆਰਡਰ ਆਏ ਸੀ ਅਸੀਂ ਉਹ ਸਾਰੇ ਸੂਟ ਤਿਆਰ ਕੀਤੇ ਆ, ਉਹ ਤੁਹਾਨੂੰ ਅੱਜ ਦਿਖਾਏ ਨੇ। ਇਸ ਨਾਲ ਰਿਲੇਟਡ ਜੇ ਮੇਰੀਆਂ ਕੋਈ ਵੀ ਭੈਣਾਂ ਕੋਈ ਵੀ ਕਲੋ ਕੋਇਲ ਪੇਂਟਿੰਗ ਹੈ ਜਾਂ ਕੋਈ ਹੋਰ ਪੇਂਟਿੰਗ ਕਰਵਾਉਣਾ ਚਾਹੁੰਦੀਆਂ ਨੇ ਸਾਡੇ ਤੋਂ, ਤਾਂ ਉਹ ਸਾਨੂੰ ਕਾਲ ਜਾਂ ਮੈਸੇਜ ਕਰੋ, ਅਸੀਂ ਤੁਹਾਨੂੰ ਸੂਟ ਹੈ ਜਿਹੜਾ ਕਰਕੇ ਦੇਵਾਂਗੇ। ਸਾਡੇ ਕੋਲੇ ਇਕੱਲਾ ਪੇਂਟਿੰਗ ਦਾ ਕੰਮ ਨਹੀਂ ਹੈਗਾ, ਸਾਡੇ ਕੋਲੇ ਕਢਾਈ ਹੋ ਗਿਆ, ਜਰੀ ਦਾ ਕੰਮ ਹੋ ਗਿਆ, ਆਰੀ ਵਰਕ ਹੋ ਗਿਆ, ਕੋਈ ਵੀ ਬੁਟੀਕ ਨਾਲ ਰਿਲੇਟਡ ਕੋਈ ਵੀ ਵਰਕ ਹੋਵੇ, ਅਸੀਂ ਤੁਹਾਨੂੰ, ਤੁਸੀਂ ਸਾਨੂੰ ਭੇਜੋ ਇੱਕ ਵਾਰੀ, ਅਸੀਂ ਤੁਹਾਨੂੰ ਕਰਕੇ ਸੂਟ ਭੇਜਾਂਗੇ। ਜਿਵੇਂ ਮੈਨੂੰ ਬਹੁਤ ਸਾਰੇ ਮੈਸੇਜ ਆਏ ਹੋਏ ਨੇ ਨੀਡਲ ਵਰਕ ਦੇ। ਨੀਡਲ ਵਰਕ ਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਮੰਗ ਚੱਲੀ ਹੋਈ ਹੈ। ਨੀਡਲ ਵਰਕ ਦੇ ਵਿੱਚ ਲੜਕੀਆਂ ਸਾਨੂੰ ਗਲੇ ਦਾ ਵਰਕ ਕਹਿੰਦੀਆਂ ਨੇ, ਬਾਜੂ ਦਾ ਕਹਿੰਦੀਆਂ ਨੇ, ਪੌਂਚਿਆਂ ਦਾ ਕਹਿੰਦੀਆਂ ਨੇ ਵੀ ਅਸੀਂ ਇਹ ਕਰਵਾਉਣਾ। ਉਹਨਾਂ ਦੇ ਵੀ ਅਸੀਂ ਸੂਟ ਹੈ ਜਿਹੜੇ ਰੈਡੀ ਕਰ ਰਹੇ ਹਾਂ, ਉਹ ਵੀ ਅਸੀਂ ਕੁਝ ਕੁ ਦਿਨਾਂ ਤੱਕ ਤਿਆਰ ਕਰਕੇ ਉਹਨਾਂ ਨੂੰ ਪਾਰਸਲ ਕਰ ਦੇਵਾਂਗੇ, ਜਿਹੜੀਆਂ ਮੇਰੀਆਂ ਭੈਣਾਂ ਦੇ ਮੈਸੇਜ ਜਾਂ ਕਾਲ ਆਏ ਹੋਏ ਨੇ ਸਾਨੂੰ। ਹੁਣ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਐਵੇਂ ਦੇ ਸੂਟ ਪਸੰਦ ਹੋਣ ਤਾਂ ਉਹ ਸਾਨੂੰ ਇੱਕ ਵਾਰ ਕਾਲ ਜਾਂ ਮੈਸੇਜ ਕਰਨ, ਜਾਂ ਮੈਂ ਪਹਿਲਾਂ ਵੀ ਬੋਲ ਕੇ ਹਟੀ ਹਾਂ, ਬਹੁਤ ਸਾਰੀਆਂ ਭੈਣਾਂ, ਮੈਂ ਵੀ ਮੇਰੀ ਵੀ ਆਸ ਸੀ ਇਹ ਵੀ ਮਤਲਬ ਮੈਂ ਸਕਰੀਨਸ਼ਾਟ ਲੈ ਕੇ ਰੱਖ ਲੈਂਦੀ ਸੀ ਸੂਟ ਦਾ, ਜੇ ਮੈਨੂੰ ਪਸ ਜਿਹੜਾ ਵੀ ਮੈਨੂੰ ਸੂਟ ਪਸੰਦ ਹੁੰਦਾ ਸੀ ਤਾਂ ਮੈਂ ਉਸ ਨਾਲ ਦਾ ਤਿਆਰ ਕਰਵਾ ਲੈਂਦੀ ਸੀ। ਤੁਹਾਡੇ ਕੋਲੇ ਵੀ ਫੋਨਾਂ ਦੇ ਵਿੱਚ ਬਹੁਤ ਸਾਰੇ ਸਕਰੀਨਸ਼ਾਟ ਸਾਂਭੇ ਪਏ ਹੋਣੇ। ਤੁਸੀਂ ਉਹਨਾਂ ਸਕਰੀਨਸ਼ਾਟਾਂ ਨੂੰ, ਜੇਕਰ ਤੁਹਾਨੂੰ ਕੋਈ ਸੂਟ ਪਸੰਦ ਹੈ, ਉਹ ਚਾਹੇ ਪੇਂਟ ਨਾਲ ਰਿਲੇਟਡ ਹੋਵੇ, ਚਾਹੇ ਆਰੀ ਵਰਕ ਹੋਵੇ, ਚਾਹੇ ਜਰੀ ਵਰਕ ਹੋਵੇ, ਚਾਹੇ ਨੀਡਲ ਵਰਕ ਹੋਵੇ, ਤੁਸੀਂ ਉਹ ਸਾਨੂੰ ਭੇਜੋ। ਤੁਸੀਂ ਜਿਵੇਂ ਦਾ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਅਸੀਂ ਜਿੰਨੇ ਵੀ ਡਿਜ਼ਾਈਨ ਤਿਆਰ ਕਰਦੇ ਹਾਂ, ਉਹ ਤੁਹਾਨੂੰ ਹਰ ਰੋਜ਼ ਵੀਡੀਓ ਦੇ ਨਾਲ ਦਿਖਾਇਆ ਕਰਾਂਗੇ। ਜਿੰਨੇ ਵੀ ਪਾਰਸਲ ਅਸੀਂ ਅੱਗੇ ਭੇਜਣੇ ਹੈ, ਉਹ ਤੁਹਾਨੂੰ ਪਹਿਲਾਂ ਇੱਕ ਵਾਰ ਇੱਥੇ ਦਿਖਾਇਆ ਕਰਾਂਗੇ, ਤਾਂ ਕਿ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ ਤਾਂ ਉਹ ਸਾਨੂੰ ਕਾਲ ਜਾਂ ਮੈਸੇਜ ਕਰਕੇ ਦੱਸ ਸਕਦੀ ਹੈ ਵੀ ਮੈਨੂੰ ਐਵੇਂ ਦਾ ਇਹ ਕਲਰ ਦਾ ਸੂਟ ਚਾਹੀਦਾ, ਤਾਂ ਅਸੀਂ ਉਹਨੂੰ ਭੇਜਾਂਗੇ। ਮੈਂ ਇਹ ਸਾਰੇ ਸੂਟਾਂ ਦੀ ਤੁਹਾਨੂੰ ਵੀਡੀਓਜ਼ ਦਿਖਾਤੀ, ਤਾਂ ਤੁਸੀਂ ਜੇ ਕਿਸੇ ਮੇਰੀ ਭੈਣ ਨੂੰ ਕਿਸੇ ਵੀ ਕਲਰ ਦੇ ਵਿੱਚ ਸੂਟ ਪੇਂਟ ਕਰਵਾਉਣਾ ਹੋਵੇ, ਕੋਈ ਵੀ ਕਲਰ ਹੋਵੇ, ਸਾਰੇ ਕਲਰਾਂ ਤੇ ਸੂਟ ਪੇਂਟ ਹੋ ਜਾਂਦਾ। ਆਪਣੇ ਕੋਲੇ ਆਪਾਂ ਨੇ ਪਲੇਨ ਕੱਪੜਾ ਵੀ ਲਿਆਂਦਾ ਹੋਇਆ। ਪਲੇਨ ਕੱਪੜੇ ਤੇ ਆਪਾਂ ਖੁਦ, ਜਿੰਨੇ ਮੇਰੇ ਕੋਲੇ ਸਾਰੇ ਸੂਟ ਪਏ ਨੇ, ਆਪਾਂ ਨੇ ਆਪਣੇ ਕੋਲੋਂ ਕੱਪੜਾ ਲੈ ਕੇ, ਫੈਬਰਿਕ ਲੈ ਕੇ ਸਾਰੇ ਪੇਂਟ ਕੀਤੇ ਨੇ। ਜੇ ਕਿਸੇ ਮੇਰੀ ਭੈਣ ਨੇ, ਮੈਂ ਪਹਿਲਾਂ ਵੀ ਦੱਸਿਆ, ਜੇ ਕਿਸੇ ਮੇਰੀ ਭੈਣ ਨੇ ਪੇਂਟ ਆਪਣੇ ਸੂਟ ਦੇ ਕੇ ਕਰਵਾਉਣਾ ਹੋਵੇ ਤਾਂ ਉਹ ਵੀ ਸਾਡੇ ਤੋਂ ਕਰਵਾ ਸਕਦੇ ਹੈ। ਇਸ ਕਰਕੇ ਮੈਂ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਧੰਨਵਾਦ।